ਜਿਹੜਾ ਗੁਰਦਾਸਪੁਰ ਦੇ B J P ਦੇ ਸਹੀ ਮਾਇਨੇ ਤੇ ਫੇਸ ਸੀ, ਪੰਜਾਬ ਵਿੱਚ ਜਿਹੋ ਜਿਹਾ ਮਾਹੌਲ ਇਸ ਆਮ ਆਦਮੀ ਪਾਰਟੀ ਨੇ ਬਣਾ ਦਿੱਤਾ ਹੈ, ਜਿਵੇਂ ਇੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਬਣ ਗਈ ਹੈ, ਜਿਵੇਂ ਲੋਕਾਂ ਦੇ ਮਨਾਂ 'ਚ ਇੱਕ ਦਹਿਸ਼ਤ ਹੈ, ਖੌਫ ਹੈ, ਘਰੋਂ ਬਾਹਰ ਨਿਕਲਣ ਦਾ ਡਰ ਹੈ, ਸ਼ਾਮਿਲ ਹੋਏ ਹੈ। ਜਿਹੜਾ ਗੁਰਦਾਸਪੁਰ ਦੇ B J P ਦੇ ਸਹੀ ਮਾਇਨੇ ਤੇ ਫੇਸ ਸੀ, ਅੱਜ ਉਹਨਾਂ ਦੇ ਨਾਲ ਸਮੁੱਚੇ ਬਟਾਲੇ ਹਲਕੇ ਦੀ ਸਾਰੀ B J P ਦੀ leadership, worker, M C, ex M C, ਉਹਨਾਂ ਦੇ ਵੱਖ-ਵੱਖ ਅਹੁਦੇਦਾਰ ਸ਼੍ਰੋਮਣੀ Akali Dal ਸ਼ਾਮਿਲ ਹੋਏ ਆ। ਕਈ ਕਾਂਗਰਸ ਦੇ ਵਰਕਰ ਵੀ ਛੱਡ ਕੇ ਕਾਂਗਰਸ ਸ਼੍ਰੋਮਣੀ Akali Dal ਹੈ। ਮੈਨੂੰ ਬੜੀ ਖੁਸ਼ੀ ਹੈ ਤੇ ਅੱਜ ਬਟਾਲਾ ਹਲਕੇ ਦੀ ਸੇਵਾ ਦਾ ਜ਼ਿੰਮਾ ਐਜ਼ ਅ ਹਲਕਾ ਇੰਚਾਰਜ ਨੂੰ ਦਿੱਤੀ ਗਈ ਹੈ। ਅਗਲੇ ਦਿਨਾਂ 'ਚ ਤੁਸੀਂ ਦੇਖੋਗੇ ਪੂਰੇ ਪੰਜਾਬ ਵਿੱਚ ਜਿਹੋ ਜਿਹਾ ਮਾਹੌਲ ਇਸ ਆਮ ਆਦਮੀ ਪਾਰਟੀ ਨੇ ਬਣਾ ਦਿੱਤਾ ਹੈ, ਜਿਵੇਂ ਇੱਥੇ ਲਾਅ ਐਂਡ ਆਰਡਰ ਸਿਚੁਏਸ਼ਨ ਬਣ ਗਈ ਹੈ, ਜਿਵੇਂ ਲੋਕਾਂ ਦੇ ਮਨਾਂ 'ਚ ਇੱਕ ਦਹਿਸ਼ਤ ਹੈ, ਖੌਫ ਹੈ, ਘਰੋਂ ਬਾਹਰ ਨਿਕਲਣ ਦਾ ਡਰ ਹੈ, ਉਸ ਕਰਕੇ ਮੈਂ ਸਾਰਿਆਂ ਨੂੰ ਕਿਹਾ ਕਿ ਆਪਾਂ ਇਕੱਠੇ ਹੋ ਇੱਕ ਝੰਡੇ ਥੱਲੇ ਹੋਈਏ ਤਾਂ ਹੀ ਪੰਜਾਬ ਬਣੂਗਾ ਤੇ ਮੈਨੂੰ ਖੁਸ਼ੀ ਹੈ ਕਿ ਅੱਜ ਸ਼ੁਰੂਆਤ ਹੋਈ। Thank you.